ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਵਿੱਚ ਆਪਾਂ ਉਸ ਲੈਜੈਂਡਰੀ ਗਾਇਕਾ ਬਾਰੇ ਗੱਲ ਕਰਾਂਗੇ ਜਿਨ੍ਹਾਂ ਆਪਣੇ ਜੀਵਨ ਕਾਲ ਦੇ ਲਗਭਗ 40 ਸਾਲ ਲੋਕ ਗਾਇਕੀ ਦੇ ਰੂਪ ਵਿੱਚ ਪੰਜਾਬੀ ਮਾਂ ਬੋਲੀ ਦੀ ਸੇਵਾ ਨਿਭਾਈ, ਜਿਨ੍ਹਾਂ ਦਾ ਨਾਮ ਹੈ ਪ੍ਰਕਾਸ਼ ਕੌਰ। ਇਹਨਾਂ ਦਾ ਜਨਮ 19 ਸਤੰਬਰ 1919 ਨੂੰ ਲਾਹੌਰ ਵਿਖੇ ਹੋਇਆ। ਮਸ਼ਹੂਰ ਲੋਕ ਗਾਇਕਾ ਸੁਰਿੰਦਰ ਕੌਰ ਪ੍ਰਕਾਸ਼ ਕੌਰ ਦੀ ਛੋਟੀ ਭੈਣ ਸੀ ਤੇ ਇਹਨਾਂ ਦਾ ਪਰਿਵਾਰ ਲਾਹੌਰ ਦੀ ਦੀਵਾਰਬੰਦ ਕਲੋਨੀ ਦੇ ਮੁਹੱਲਾ ਭੱਟੀ ਗੇਟ ਵਿਖੇ ਰਹਿੰਦਾ ਸੀ। ਬੜੀ ਛੋਟੀ ਉਮਰ ਵਿੱਚ ਹੀ ਪ੍ਰਕਾਸ਼ ਕੌਰ ਨੇ ਉਦੋਂ ਦੇ ਸਥਾਪਿਤ ਸਿੰਗਰਸ ਦੀ ਨਕਲ ਕਰਨੀ ਤੇ ਧੁਨ ਦੀ ਹਰ ਬਰੀਕੀ ਨੂੰ ਵੀ ਗਾਉਣ ਦੀ ਕੋਸ਼ਿਸ਼ ਕਰਨੀ। ਪ੍ਰਕਾਸ਼ ਕੌਰ ਜੀ ਦੇ ਪ੍ਰੋਫੈਸ਼ਨਲ ਕੈਰੀਅਰ ਦੀ ਸ਼ੁਰੂਆਤ ਹੋਈ 1941 ਵਿੱਚ ਪੇਸ਼ਾਵਰ ਰੇਡੀਓ ਤੇ ਲਾਈਵ ਪਰਫਾਰਮੈਂਸ ਦੇ ਨਾਲ। ਇਸ ਤੋਂ ਬਾਅਦ ਅਗਸਤ 1943 ਵਿੱਚ ਭੈਣ ਸੁਰਿੰਦਰ ਕੌਰ ਨਾਲ ਪਹਿਲਾ ਡੁਇਟ ਗਾਣਾ ਮਾਵਾਂ ਤੇ ਧੀਆਂ ਰਲ ਬੈਠੀਆਂ HMV label ਹੇਠਾਂ ਰਿਕਾਰਡ ਕਰਵਾਇਆ, ਜੋ ਬਹੁਤ ਹਿੱਟ ਰਿਹਾ। ਪ੍ਰਕਾਸ਼ ਜੀ ਆਲ ਇੰਡੀਆ ਲਾਹੌਰ ਦੇ ਇੱਕ ਮਾਨਤਾ ਪ੍ਰਾਪਤ ਆਰਟਿਸਟ ਸੀਗੇ ਤੇ ਇੱਕ ਦਿਨ 1943 ਵਿੱਚ ਪ੍ਰਕਾਸ਼ ਆਪਣੀ 13 ਸਾਲਾ ਭੈਣ ਸੁਰਿੰਦਰ ਕੌਰ ਨੂੰ ਵੀ ਰੇਡੀਓ ਦੇ ਸਟੂਡੀਓ ਲੈ ਗਏ ਤੇ ਸਾਰੇ ਹੱਕੇ ਬੱਕੇ ਉਦੋਂ ਰਹਿ ਗਏ ਜਦ 13 ਸਾਲ ਦੀ ਛੋਟੀ ਉਮਰੇ ਸੁਰਿੰਦਰ ਕੌਰ ਨੇ ਵੀ ਆਡੀਸ਼ਨ ਟੈਸਟ ਪਾਸ ਕਰ ਲਿਆ। ਇੱਥੇ ਬੁੱਧ ਸਿੰਘ ਤਾਨ, ਜੋ ਮਿਊਜ਼ਿਕ ਸੈਕਸ਼ਨ ਵਿੱਚ ਅਸਿਸਟੈਂਟ ਸੀਗੇ, ਦੋਹਾਂ ਭੈਣਾਂ ਨੂੰ ਲਾਈਟ ਸਿੰਗਿੰਗ ਵਿੱਚ ਟ੍ਰੇਨਿੰਗ ਦੇਣ ਲੱਗੇ, ਜਿਸ ਵਿੱਚ ਕਲਾਸੀਕਲ ਮਿਊਜ਼ਿਕ ਦੀ ਤਾਲੀਮ ਵੀ ਹਿੱਸਾ ਰਹੀ ਤੇ ਇਹੀ ਕਾਰਨ ਰਿਹਾ ਕਿ ਪ੍ਰਕਾਸ਼ ਕੌਰ ਹਿੰਦੁਸਤਾਨੀ ਕਲਾਸੀਕਲ ਮਿਊਜ਼ਿਕ ਦੀਆਂ ਬਰੀਕੀਆਂ ਤੋਂ ਵਿਸ਼ੇਸ਼ ਹੀ ਜਾਣੂ ਸਨ। ਇਸ ਤੋਂ ਬਾਅਦ ਦੋਹਾਂ ਭੈਣਾਂ ਨੇ ਮਿਊਜ਼ਿਕ ਡਾਇਰੈਕਟਰ ਮਾਸਟਰ ਇਨਾਇਤ ਹੁਸੈਨ ਦੀ ਡਾਇਰੈਕਸ਼ਨ ਹੇਠਾਂ ਕਈ ਦੋਗਾਣੇ ਗਾਣੇ ਕੀਤੇ ਜੋ ਬਹੁਤ ਮਸ਼ਹੂਰ ਹੋਏ। ਸਭ ਤੋਂ ਪਹਿਲਾਂ ਰਿਕਾਰਡ ਕਰਵਾਏ ਗਾਣਿਆਂ ਵਿੱਚ ਢੋਲ ਸਿਪਾਹੀਆ ਵੇ, ਕਿੱਥੇ ਗਿਓਂ ਦਿਲ ਲਾ ਕੇ, ਹਾਏ ਨਾ ਵਸ ਬੱਦਲਾਂ ਵੇ ਵਰਗੇ ਸੌਂਗ ਸ਼ਾਮਿਲ ਰਹੇ। ਆਲ ਇੰਡੀਆ ਲਾਹੌਰ ਤੇ ਪ੍ਰਕਾਸ਼ ਕੌਰ ਨੇ ਕਈ ਸ਼ਬਦ ਵੀ ਗਾਇਨ ਕੀਤੇ ਜੋ ਰੇਡੀਓ ਸੁਣਨ ਵਾਲਿਆਂ ਨੇ ਬਹੁਤ ਪਸੰਦ ਕੀਤੇ। 47 ਦੀ ਵੰਡ ਤੋਂ ਬਾਅਦ ਪ੍ਰਕਾਸ਼ ਕੌਰ ਪਹਿਲਾਂ ਅੰਮ੍ਰਿਤਸਰ ਕੁਝ ਸਮਾਂ ਰੁਕੇ ਤੇ ਫਿਰ ਦਿੱਲੀ ਸ਼ਿਫਟ ਹੋ ਗਏ। ਜਿਵੇਂ ਕਿ ਉਸ ਸਮੇਂ ਦਿੱਲੀ ਵੀ ਪੰਜਾਬ ਰਿਫਿਊਜੀ ਦਾ ਗੜ੍ਹ ਸੀਗਾ, ਤਾਂ ਪ੍ਰਕਾਸ਼ ਕੌਰ ਦੀ ਗਾਇਕੀ ਨੂੰ ਸੁਣਨ ਵਾਲਿਆਂ ਦੀ ਗਿਣਤੀ ਵੀ ਬਹੁਤ ਵੱਡੀ ਰਹੀ ਦਿੱਲੀ ਵਿਖੇ। ਇਸ ਦੇ ਨਾਲ ਹੀ ਪੰਜਾਬ ਵਿੱਚ ਵੀ ਇਹਨਾਂ ਦੀ ਗਾਇਕੀ ਦੀ ਬਹੁਤ ਮੰਗ ਰਹੀ, ਜਿਸ ਕਰਕੇ ਅੰਮ੍ਰਿਤਸਰ, ਜਲੰਧਰ, ਲੁਧਿਆਣਾ ਵਰਗੇ ਹਰ ਵੱਡੇ ਸ਼ਹਿਰ ਵਿੱਚ ਲਾਈਵ ਪਰਫਾਰਮੈਂਸ ਦਾ ਮੌਕਾ ਮਿਲਦਾ ਹੀ ਰਿਹਾ ਪ੍ਰਕਾਸ਼ ਕੌਰ ਨੂੰ। ਇਸ ਦੇ ਨਾਲ ਹੀ ਆਲ ਇੰਡੀਆ ਰੇਡੀਓ ਜਲੰਧਰ ਵੀ ਮਹੀਨੇ ਵਿੱਚ ਇੱਕ ਜਾਂ ਦੋ ਵਾਰੀ ਪਰਫਾਰਮ ਕਰਦੇ ਸੀ। 1948 ਤੋਂ 52 ਤੱਕ ਗੋਰੀ ਦੀਆਂ ਝਾਂਜਰਾਂ ਬੁਲਾਉਂਦੀਆਂ ਤੇ ਚੰਨ ਵੇਖ ਕੇ ਸ਼ੌਂਕਣ ਮੇਲੇ ਵਰਗੀ ਕਈ ਸੁਪਰਹਿੱਟ ਗਾਣੇ ਆਏ ਤੇ ਦਿੱਲੀ ਵਿਖੇ ਕੁਝ ਗਾਣੇ ਤਰਲੋਕ ਕਪੂਰ ਨਾਲ ਵੀ ਰਿਕਾਰਡ ਕਰਵਾਏ, ਜਿਨ੍ਹਾਂ ਵਿੱਚ ਘੁੱਟ ਪਾਣੀ ਪਿਲਾ ਦੇ ਸੋਹਣੀਏ, ਘੜਾ ਭਰੇਂਦੀਏ ਨਾਰੇ ਤੇ ਬੂਹੇ ਤੇ ਮਾਰਾਂਗੀ ਜੰਦਰੇ ਵੇ, ਪੇਕੇ ਲਾਵਾਂਗੀ ਡੇਰੇ ਵੇ ਵਰਗੇ ਬੜੇ ਮਨੋਰੰਜਕ ਗਾਣੇ ਸ਼ਾਮਿਲ ਰਹੇ। ਇਸ ਕੁ ਸਮੇਂ ਜਦ ਸੁਰਿੰਦਰ ਕੌਰ ਬੰਬੇ ਰਹਿ ਕੇ ਚੋਟੀ ਦੇ ਪਲੇਬੈਕ ਸਿੰਗਰਸ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੇ ਸੀ ਤੇ ਇੱਧਰ ਪ੍ਰਕਾਸ਼ ਕੌਰ ਛੋਟੀ ਭੈਣ ਨਰਿੰਦਰ ਕੌਰ ਨੂੰ ਟ੍ਰੇਨਿੰਗ ਦੇ ਰਹੇ ਸੀ, ਜਿਸ ਸਦਕਾ ਨਰਿੰਦਰ ਕੌਰ ਨੂੰ ਵੀ ਰੇਡੀਓ ਵਿੱਚ ਅਪਰੂਵਲ ਮਿਲ ਗਿਆ। 1952 ਵਿੱਚ ਸੁਰਿੰਦਰ ਕੌਰ ਵੀ ਬੰਬੇ ਤੋਂ ਦਿੱਲੀ ਸ਼ਿਫਟ ਹੋ ਗਏ। ਇਸ ਨਾਲ ਦੋਹਾਂ ਭੈਣਾਂ ਦੀ ਦੁਗਾਣਾ ਗਾਇਕੀ ਦੀਆਂ ਯਾਦਾਂ ਤਾਜ਼ਾ ਹੋ ਗਈਆਂ ਤੇ ਇੱਕ ਤੋਂ ਬਾਅਦ ਇੱਕ ਇਕੱਠਿਆਂ ਗੀਤ ਆਉਣੇ ਸ਼ੁਰੂ ਹੋ ਗਏ ਤੇ 1952 ਤੋਂ 1982 ਤੱਕ ਲਗਭਗ 500 ਗਾਣੇ ਰਿਕਾਰਡ ਕਰਵਾਏ ਤੇ ਪ੍ਰਕਾਸ਼ ਕੌਰ ਜੀ ਆਪਣੇ ਆਖਰੀ ਸਮੇਂ ਤੱਕ ਵੀ ਸੰਗੀਤ ਨਾਲ ਜੁੜੇ ਰਹੇ। ਕੁਝ ਤੇ ਇਹਨਾਂ ਦੀ ਸਿਹਤ ਵੀ ਵਿਗੜਨ ਲੱਗੀ ਤੇ ਫਿਰ ਇੱਕ ਸੀਰੀਅਸ ਐਕਸੀਡੈਂਟ ਦੀ ਲਪੇਟ ਵਿੱਚ ਵੀ ਆ ਗਏ, ਜਿਸ ਤੋਂ ਕੁਝ ਸਮੇਂ ਬਾਅਦ ਹੀ 2 ਨਵੰਬਰ 1982 ਨੂੰ ਪ੍ਰਕਾਸ਼ ਜੀ ਨੇ ਆਖਰੀ ਸਾਹ ਲਏ। ਪ੍ਰਕਾਸ਼ ਜੀ ਚਾਹੇ ਕਈ ਦਸ਼ਕਾਂ ਤੋਂ ਸਾਡੇ ਵਿੱਚ ਨਹੀਂ ਨੇ, ਪਰ ਆਪਣੇ ਸੰਗੀਤ ਦੇ ਰੂਪ ਵਿੱਚ ਹਮੇਸ਼ਾ ਅਮਰ ਰਹਿਣਗੇ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।